ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Navdeep Kaur, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਬਹੁਤ ਹੀ ਸੋਹਣੇ ਸੂਟ ਲੈ ਕੇ ਆਈ ਹਾਂ। ਇਹ ਬੁਟੀਕ ਪੀਸ ਸੂਟ ਨੇ। ਸਭ ਤੋਂ ਪਹਿਲਾਂ ਬਲੈਕ ਸੂਟ ਹੈ, ਇਹ ਪੰਜ ਹਜ਼ਾਰ ਰੁਪਏ ਦਾ ਇੱਕ ਆ ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇੱਕ ਕਰੀਮ ਕਲਰ, ਇੱਕ ਬਲੈਕ ਕਲਰ। ਇਹ ਸੂਟ ਦੇ ਨੈਕ ਦੇ ਉੱਪਰ ਬਹੁਤ ਹੀ ਸੋਹਣਾ ਕਲਰਫੁਲ ਕੰਮ ਕੀਤਾ ਹੋਇਆ, ਬਹੁਤ ਸੋਹਣਾ ਲੱਗਦਾ ਇਹ ਬਣ ਕੇ ਤਿਆਰ ਕਰਕੇ। ਬਣ ਕੇ ਸੂਟ ਦੀ ਲੁੱਕ ਬਹੁਤ ਹੀ ਸੋਹਣੀ ਆਉਂਦੀ ਆ ਤੇ ਇਹਦੇ ਨਾਲ ਇਹਦਾ ਮੈਚਿੰਗ ਹੀ ਦੁਪੱਟਾ ਹੋਊਗਾ। ਦੁਪੱਟੇ ਦੇ ਉੱਪਰ ਥੋੜਾ ਲੇਸ ਵਰਕ ਤੇ ਗੋਟੇ ਦਾ ਕੰਮ ਕੀਤਾ ਹੋਇਆ। ਦੂਸਰੇ ਨੰਬਰ ਤੇ ਸੂਟ ਆ ਜਾਂਦਾ ਆਪਣੇ ਕੋਲ ਯੈਲੋ। ਇਹ ਸੂਟ ਦੇ ਨੈਕ ਤੇ ਤੇ ਸਲਵਾਰ ਦੇ ਬਾਟਮ ਤੇ ਕਢਾਈ ਕੀਤੀ ਹੋਈ ਹੈ ਜ਼ਰੀ ਦੀ ਤੇ ਇਹਦੇ ਵਿੱਚ ਰੈੱਡ ਐਂਡ ਗ੍ਰੀਨ ਕਲਰ ਨਾਲ ਕਢਾਈ ਕੀਤੀ ਹੋਈ ਹੈ, ਵੀ ਬਹੁਤ ਸੋਹਣਾ ਸੂਟ ਲੱਗਦਾ। ਕੰਬੀਨੇਸ਼ਨ ਦੁਪੱਟਾ ਹੋਏਗਾ ਇਹਦੇ ਨਾਲ। ਇਹ ਸੂਟ ਦਾ ਪ੍ਰਾਈਸ ਹੋਊਗਾ ਸਤਵੰਜਾ ਸੌ ਰੁਪਿਆ। ਉਹ ਤੋਂ ਬਾਅਦ ਆਪਣੇ ਕੋਲ ਆਉਂਦਾ ਔਰੇਂਜ ਕਲਰ ਦਾ ਸੂਟ। ਇਸ ਸੂਟ ਦੇ ਨੈਕ ਤੇ ਵਰਕ ਦੇ ਨਾਲ ਨਾਲ ਵਿੱਚ ਤੁਹਾਨੂੰ ਥੋੜ੍ਹੀਆਂ ਛੋਟੀਆਂ ਬੂਟੀਆਂ ਦਾ ਕੰਮ ਮਿਲੂਗਾ, ਜ਼ਰੀ ਦੀ ਕਢਾਈ ਕੀਤੀ ਹੋਈ ਹੈ ਤੇ ਇਹਦੇ ਉੱਪਰੋਂ ਲੈ ਕੇ ਨੀਚੇ ਘੇਰੇ ਤੱਕ ਕਲੀਆਂ ਦਾ ਕੰਮ ਕੀਤਾ ਹੋਇਆ, ਉਹ ਵੀ ਜ਼ਰੀ ਦੇ ਨਾਲ ਹੀ, ਉਹ ਵੀ ਬਹੁਤ ਸੋਹਣਾ ਸੂਟ ਲੱਗਦਾ। ਇਹਦੇ ਨਾਲ ਮੈਚਿੰਗ ਦੁਪੱਟਾ ਹੋਊਗਾ, ਦੁਪੱਟੇ ਦੇ ਉੱਪਰ ਲੇਸ ਵਰਕ ਆ। ਇਹ ਸੂਟ ਦਾ ਪ੍ਰਾਈਸ ਹੋਊਗਾ ਬਵੰਜਾ ਸੌ ਰੁਪਿਆ। ਉਹ ਤੋਂ ਬਾਅਦ ਆਪਣੇ ਕੋਲੇ ਇਹ ਲਾਈਟ ਕਲਰ ਦਾ ਸੂਟ ਆ ਜਾਂਦਾ, ਇਹ ਵੀ ਬਹੁਤ ਸੋਹਣਾ। ਇਹਦੇ ਘੇਰੇ ਤੇ ਵਰਕ ਆ ਤੇ ਇਹਦੇ ਦੁਪੱਟੇ ਦੇ ਉੱਪਰ ਬੂਟੀਆਂ ਵਾਲਾ ਵਰਕ ਕੀਤਾ ਹੋਇਆ। ਇਸ ਇਸ ਸੂਟ ਦੇ ਉੱਪਰ ਵੀ, ਸਾਰੇ ਸੂਟ ਦੇ ਉੱਪਰ ਬੂਟੀਆਂ ਦਾ ਵਰਕ ਕੀਤਾ ਹੋਇਆ ਤੇ ਸੂਟ ਦਾ ਪ੍ਰਾਈਸ ਹੋਊਗਾ ਪੰਜ ਹਜ਼ਾਰ ਰੁਪਇਆ। ਇਹਦੇ ਵਿੱਚ ਦੋ ਤਿੰਨ ਕਲਰ ਆ ਜਾਂਦੇ ਆ। ਤੁਹਾਨੂੰ ਕਿਹੜਾ ਕਲਰ ਸਭ ਤੋਂ ਜ਼ਿਆਦਾ ਪਸੰਦ ਆ, ਉਹ ਪਲੀਜ਼ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਉਹ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਔਰੇਂਜ ਕਲਰ ਦਾ ਸੂਟ। ਇਹਦੇ ਘੇਰੇ ਤੇ ਵਰਕ ਆ ਤੇ ਇਹਦੇ ਦੁਪੱਟੇ ਤੇ ਕੰਨੀਆਂ ਤੇ, ਮਤਲਬ ਸਾਰੇ ਬਾਰਡਰ ਦੇ ਉੱਪਰ ਵਰਕ ਕੀਤਾ ਹੋਇਆ। ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਆ ਜਾਣਗੇ, ਇੱਕ ਰਾਇਲ ਬਲੂ, ਇੱਕ ਔਰੇਂਜ ਕਲਰ। ਜੇ ਤੁਹਾਨੂੰ ਮੇਰੇ ਸੂਟਾਂ ਦੀ ਵੀਡੀਓ ਪਸੰਦ ਆਈ ਹੋਵੇ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਤੁਹਾਨੂੰ ਕੱਲ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸੂਟਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।